ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤਰਨਤਾਰਨ ਦੇ ਵਿੱਚ ਮੌਜੂਦ ਹਾਂ ਤਾਂ ਅੱਜ ਸੰਵਿਧਾਨਿਕ ਤੌਰ ਤੇ ਜਿਹੜਾ ਹੈ ਉਹ ਜਥੇਦਾਰ ਭਾਈ ਅ*ਮ੍ਰਿ*ਤਪਾਲ ਸਿੰਘ ਜੀ ਨੂੰ ਜਿਹੜਾ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਹਵਾਈ ਜਹਾਜ਼ ਦੇ ਰਾਹੀਂ ਜਿਹੜਾ ਸਹੁੰ ਚੁੱਕਣ ਵਾਸਤੇ ਲਿਆਂਦਾ ਗਿਆ ਤੇ ਜਿਸ ਦੇ ਵਿੱਚ ਜਿਹੜਾ ਪੰਜਾਬੀਆਂ ਦੇ ਵਿੱਚ ਅਤੇ ਸਿੱਖ ਕੌਮ ਦੇ ਵਿੱਚ ਅਤੇ ਜੇ ਗੱਲ ਉਹਨਾਂ ਦੇ ਸਮਰਥਕਾਂ ਦੀ ਕੀਤੀ ਜਾਵੇ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਇੱਕ ਦੂਜੇ ਦੇ ਮੂੰਹ ਮਿੱਠੇ ਹੋ ਰਹੇ ਨੇ ਅਤੇ ਇੱਕ ਵੀਰ, ਹਿੰਦੂ ਵੀਰ ਜਿਹੜਾ ਉਹ ਕਿਸ ਤਰੀਕੇ ਨਾਲ ਸਾਰਿਆਂ ਦੇ ਮੂੰਹ ਮਿੱਠੇ ਕਰਾ ਰਿਹਾ, ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਵੋਗੇ ਕਿ ਅੱਜ ਸਮਰਥਕਾਂ ਦੇ ਵਿੱਚ ਖੁਸ਼ੀ ਹੈ, ਲੇਕਿਨ ਉੱਥੇ ਹੀ ਸਮਰਥਕਾਂ ਦੇ ਵਿੱਚ ਜਿਹੜਾ ਉਹ ਰੋਸ ਵੀ ਵੇਖਣ ਨੂੰ ਮਿਲ ਰਿਹਾ। ਮੇਰੇ ਨਾਲ ਮੌਜੂਦ ਨੇ ਸਮਰਥਕ, ਗੱਲਬਾਤ ਕਰਕੇ ਜਾਣਦੇ ਹਾਂ, ਕਿਉਂਕਿ ਅੱਜ ਜਿਹੜੀ ਹੈ ਜਥੇਦਾਰ ਭਾਈ ਅ*ਮ੍ਰਿ*ਤਪਾਲ ਸਿੰਘ ਜੀ ਉਹਨਾਂ ਨੇ ਸਹੁੰ ਚੁੱਕ ਲਈ ਹੈ, ਜੋ ਕਿ ਮੈਂਬਰ ਆਫ Parliament ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਬਣੇ ਸਨ। ਸਭ ਤੋਂ ਪਹਿਲਾਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੱਡੂ ਵੰਡੇ ਗਏ ਨੇ ਵੱਡੀ ਗਿਣਤੀ ਦੇ ਵਿੱਚ, ਲੋਕਾਂ ਨੇ ਤੁਹਾਨੂੰ ਵਧਾਈ ਵੀ ਦਿੱਤੀ ਹੈ, ਲੇਕਿਨ ਰੋਸ ਜਿਹੜਾ ਹੈ ਉਹ ਕਿੱਥੇ ਹੈ?
ਦੇਖੋ ਜੀ, ਅੱਜ ਇੱਕ ਜਿੱਤ ਦੀ ਸ਼ੁਰੂਆਤ ਹੋਈ ਸੀ ਕਿ ਭਾਈ ਅ*ਮ੍ਰਿ*ਤਪਾਲ ਸਿੰਘ ਜੀ ਨੂੰ ਲਿਆਂਦਾ ਗਿਆ ਸਹੁੰ ਚੁੱਕਣ ਵਾਸਤੇ ਔਰ ਇਹ ਸਹੁੰ ਕਾਫੀ ਦਿਨ ਪਹਿਲਾਂ ਜਿਹੜੀ ਆ ਉਹ ਚੁੱਕ ਲੈਣੀ ਚਾਹੀਦੀ ਸੀ ਔਰ ਇਹ ਬਹੁਤ ਵੱਡਾ ਧੱਕਾ ਵਾ। ਔਰ ਜੇ ਰੋਸ ਦੀ ਗੱਲ ਕਰੀਏ ਤਾਂ ਸਾਡੇ ਮੌਜੂਦਾ ਐਮਪੀ ਜਿਹੜੇ ਹਲਕਾ ਖਡੂਰ ਸਾਹਿਬ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਵੱਧ ਲੀਡ ਨਾਲ ਜਿੱਤ ਰਹੇ ਨੇ ਔਰ ਇੱਕ ਮਿਸਾਲ ਕਾਇਮ ਕਰ ਦਿੰਦੇ ਨੇ। ਉਹਨਾਂ ਨੂੰ ਦੇਖੋ ਆਪਣੇ ਹਲਕੇ ਦੇ ਵਿੱਚ ਧੰਨਵਾਦੀ ਦੌਰਾ ਜਿਹੜਾ ਹੁੰਦਾ ਵਾ ਇੱਕ ਐਮਪੀ ਦਾ, ਉਹ ਵੀ ਨਹੀਂ ਕਰਨ ਦਿੱਤਾ ਗਿਆ। ਔਰ ਦੇਖੋ ਉਹਨਾਂ ਦੀ ਕੋਈ ਫੋਟੋ ਨਹੀਂ, ਕੋਈ ਪ੍ਰੈਸ ਕਾਨਫਰੰਸ ਨਹੀਂ ਔਰ ਇਸ ਗੱਲ ਦਾ ਬੜਾ ਰੋਸ ਆ ਕਿਉਂਕਿ ਸਾਡੇ ਹਲਕੇ ਦੇ ਜਿਹੜੇ ਤਿੰਨ ਮੁੱਦੇ ਸੀ ਜਿਨ੍ਹਾਂ ਦੇ ਚੋਣ ਲੜੀ ਗਈ ਸੀ, ਉਹ ਮੁੱਦੇ ਦੇ ਮੁੱਦੇ ਉਵੇਂ ਦੇ ਉਵੇਂ ਖੜੇ ਆ, ਉਹ ਕਿਸੇ ਵੀ ਸਰਕਾਰ ਕੋਲ ਹੱਲ ਨਹੀਂ ਹੋਣੇ। ਭਾਈ ਅ*ਮ੍ਰਿ*ਤਪਾਲ ਸਿੰਘ ਜੀ ਉਹ ਤਿੰਨੇ ਮੁੱਦੇ ਜਿਹੜੇ ਆ ਹੱਲ ਕਰ ਸਕਦੇ ਆ ਜੀ।
ਜਿਹੜੀ ਗੱਲ ਸੱਤਾ ਧਿਰ ਵੱਲੋਂ, ਉਹਨਾਂ ਦੇ ਨੁਮਾਇੰਦਿਆਂ ਵੱਲੋਂ ਕਹੀ ਗਈ ਸੀ ਕਿ ਜੇ ਉਹ ਬਣ ਵੀ ਜਾਣਗੇ ਤੇ ਕੀ ਕਰ ਲੈਣਗੇ, ਕੀ ਕਹੋਗੇ ਹੁਣ?
ਦੇਖੋ ਜੀ, ਉਹ ਤੇ ਕਹਿੰਦੇ ਸੀ ਕਿ ਇਹ ਸੰਵਿਧਾਨ ਨੂੰ ਨਹੀਂ ਮੰਨਦਾ, ਤਾਂ ਭਾਈ ਅ*ਮ੍ਰਿ*ਤਪਾਲ ਸਿੰਘ ਜੀ ਦਾ ਕਹਿਣਾ ਸੀਗਾ ਕਿ ਸੰਵਿਧਾਨ ਉਹ ਜਿਹੜੇ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ ਨੇ ਨਾ, ਸੰਵਿਧਾਨ ਨੂੰ ਉਹ ਨਹੀਂ ਮੰਨਦੇ। ਅੱਜ ਦੇਖੋ ਸਹੁੰ ਚੁੱਕ ਕੇ ਸੰਵਿਧਾਨ ਦੀ ਪਾਲਣਾ ਕਰਨ ਦਾ ਸਬੂਤ ਸਾਰਿਆਂ ਨੂੰ ਦੇ ਦਿੱਤਾ, ਉਹਨਾਂ ਦੇ ਮੂੰਹ ਬੰਦ ਕਰ ਦਿੱਤੇ ਗਏ ਆ ਕਿ ਸੰਵਿਧਾਨ ਦੇਖੋ ਪੜ੍ਹਿਆ ਲਿਖਿਆ ਬੰਦਾ ਉਹ ਸੰਵਿਧਾਨ ਦਾ ਪੂਰਾ ਸਤਿਕਾਰ ਕਰਦਾ, ਭਾਈ ਅ*ਮ੍ਰਿ*ਤਪਾਲ ਸਿੰਘ ਜੀ ਨੇ ਕੀਤਾ ਵਾ। ਔਰ ਦੇਖੋ ਇਹ ਸਿਰਫ ਸਿਆਸਤਾਂ ਖੇਡਦੇ ਨੇ ਲੋਕ ਔਰ ਸਾਨੂੰ ਬੜੀ ਉਮੀਦ ਆ ਕਿ ਜਲਦੀ ਭਾਈ ਅ*ਮ੍ਰਿ*ਤਪਾਲ ਸਿੰਘ ਜੀ ਆ ਕੇ ਹਲਕਾ ਖਡੂਰ ਸਾਹਿਬ ਦੇ ਵਿੱਚ ਜਿੰਨੇ ਰੁਕੇ ਕੰਮ ਆ ਉਹਨਾਂ ਨੂੰ ਆਪ ਅੱਗੇ ਵੱਧ ਕੇ ਕੰਮ ਕਰਨਗੇ ਜੀ।
ਤੁਸੀਂ ਜਥੇਦਾਰ ਭਾਈ ਅ*ਮ੍ਰਿ*ਤਪਾਲ ਸਿੰਘ ਉਹਨਾਂ ਦੀ ਚੋਣਾਂ ਦੇ ਵਿੱਚ ਵੀ ਸਪੋਰਟ ਕੀਤੀ ਹੈ। ਸਾਰੀਆਂ ਪਾਰਟੀਆਂ ਜਿਹੜੀਆਂ ਨੇ ਆਪੋ ਆਪਣੇ ਨੁਮਾਇੰਦੇ ਉਹਨਾਂ ਨੇ ਮੈਦਾਨ 'ਚ ਉਤਾਰੇ ਸੀ, ਲੇਕਿਨ ਚੋਣ ਨਿਸ਼ਾਨ ਮਾਈਕ ਦੇ ਝੰਡੇ ਵੀ ਤੁਸੀਂ ਵੇਖ ਰਹੇ ਹੋਗੇ ਕਿ ਇਹ ਝੰਡਾ ਜਿਹੜਾ ਹੈ ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਬੁਲੰਦ ਹੋਇਆ। ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਮੈਂਬਰ ਬੀਬੀ ਹਰਸਿਮਰਤ ਕੌਰ ਬਾਦਲ ਜੀ ਜਿਹੜੇ ਨੇ, ਉਹ ਵੀ ਹੁਣ ਭਾਈ ਸਾਹਿਬ ਦੇ ਹੱਕ ਵਿੱਚ ਬੋਲੇ ਨੇ। ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਹੱਕ ਦੇ ਵਿੱਚ ਬੋਲਣ ਦੀ ਲੋੜ ਸੀ ਉਦੋਂ ਸਾਰਿਆਂ ਨੇ ਚੁੱਪ ਧਾਰੀ ਆ। ਅੱਜ ਦੇਖੋ, ਅੱਜ ਅਸੈਂਬਲੀ ਦੇ ਵਿੱਚ ਜਾ ਕੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਰਹੇ ਜੇ, ਵਧੀਆ ਗੱਲ ਆ, ਅਸੀਂ ਧੰਨਵਾਦੀ ਹਾਂ। ਪਰ ਜਦੋਂ ਲੋੜ ਸੀ ਹਲਕਾ ਖਡੂਰ ਸਾਹਿਬ ਦੇ ਵਿੱਚ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕੀਤਾ ਸੀ ਉਹਨਾਂ ਦੇ ਬਰੋਬਰ ਆਪਣੇ ਆਪ ਨੂੰ ਪੰਥਕ ਦੱਸ ਕੇ, ਬਹੁਤ ਵੱਡੀ ਗਲਤੀ ਸੀ ਔਰ ਪੂਰੇ ਪੰਜਾਬ ਨੇ ਇਸ ਗਲਤੀ ਦੀ ਸਜ਼ਾ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੀ। ਔਰ ਅਸੀਂ ਅੱਗੇ ਉਮੀਦ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਵੀ ਐਸੀ ਗਲਤੀ ਨਾ ਕਰੇ ਜਿਹਦਾ ਜਿਹੜੀ ਸਜ਼ਾ ਵਾ ਪੂਰੀ ਪਾਰਟੀ ਨੂੰ ਮਿਲੇ। ਔਰ ਜਿੱਥੇ ਗੱਲ ਕੌਮ ਦੀ ਕਰੀਏ ਜਾਂ ਗੱਲ ਪੰਥ ਦੀ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਸਾਰਾ ਹਲਕਾ, ਸਾਰਾ ਪੰਜਾਬ, ਸਾਰੀ ਕੌਮ ਪੰਥਕ ਮੰਨਦੀ ਆ ਔਰ ਪੰਥਕ ਮੰਨ ਕੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਦਿੱਤੀ ਗਈ ਆ। ਹਰਸਿਮਰਤ ਕੌਰ ਬਾਦਲ ਜੀ ਜੇ ਅੱਜ ਅਸੈਂਬਲੀ 'ਚ ਗੱਲ ਚੁੱਕਦੇ ਤੇ ਵਧੀਆ ਗੱਲ ਆ, ਪਰ ਜਦੋਂ ਲੋੜ ਸੀ ਉਦੋਂ ਇਹਨਾਂ ਚੁੱਪ ਧਾਰੀ ਗਈ ਔਰ ਇਹ ਗੱਲ ਬਹੁਤ ਮੰਦਭਾਗੀ ਆ ਜੀ।
ਕਿਵੇਂ ਵੇਖਦੇ ਹੋ ਕਿ ਅੱਜ ਸਮਰਥਕ ਇਕੱਠੇ ਹੋਏ, ਲੱਡੂ ਵੀ ਵੰਡੇ ਗਏ ਨੇ, ਤਾਂ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੇ ਮਾਤਾ ਪਿਤਾ ਦਾ ਕੀ ਮੈਸੇਜ ਸੀਗਾ, ਉਹ ਵੀ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਦੇਖੋ ਜੀ, ਉਹਨਾਂ ਦੇ ਮਾਤਾ ਪਿਤਾ ਬਹੁਤ ਸੂਝਵਾਨ ਤੇ ਸਮਝਦਾਰ ਨੇ, ਬਹੁਤ ਨਿਮਰਤਾ ਵਾਲੇ ਨੇ। ਉਹ ਗੁਰੂ ਸਾਹਿਬ ਦੀ ਰਜ਼ਾ ਦੇ ਵਿੱਚ ਰਹਿਣ ਵਾਲੀ ਜਿਹੜੀ ਸੋਚ ਆ ਉਹਦੇ ਤੇ ਪਹਿਰਾ ਦੇ ਰਹੇ ਨੇ ਔਰ ਜਿਵੇਂ ਹੀ ਭਾਈ ਅੰਮ੍ਰਿਤਪਾਲ ਸਿੰਘ ਜੀ ਕੋਈ ਕਮਾਂਡ ਦੇਣਗੇ ਉਸੇ ਹਿਸਾਬ ਨਾਲ ਕਾਰਜ ਕੀਤੇ ਜਾਣਗੇ। ਔਰ ਉਹਨਾਂ ਨੇ ਇਹੀ ਸੰਦੇਸ਼ ਦਿੱਤਾ ਵਾ ਕਿ ਤੁਸੀਂ ਇੰਤਜ਼ਾਰ ਕਰੋ, ਕਾਨੂੰਨੀ ਤਰੀਕੇ ਨਾਲ ਕਾਨੂੰਨੀ ਲੜਾਈ ਲੜ ਕੇ ਹੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਹਲਕਾ ਖਡੂਰ ਸਾਹਿਬ 'ਚ ਲਿਆਂਦਾ ਜਾਊਗਾ, ਉਹਨਾਂ ਦੀ NSA ਤੁੜਵਾ ਕੇ ਔਰ ਜਿਹੜੇ ਰੁਕੇ ਕੰਮ ਉਹਨਾਂ ਨੂੰ ਕਰਵਾਇਆ ਜਾਊਗਾ ਜੀ।
ਜੇਕਰ ਸਰਕਾਰ ਵੱਲੋਂ ਜ਼ਮਾਨਤ ਨਹੀਂ ਦਿੱਤੀ ਜਾਂਦੀ, ਨਹੀਂ ਛੱਡਿਆ ਜਾਂਦਾ ਉਹਨਾਂ ਨੂੰ, ਤਾਂ ਸਮਰਥਕਾਂ ਦੇ ਵੱਲੋਂ ਕਿਸ ਤਰੀਕੇ ਦਾ ਸੰਘਰਸ਼ ਹੋ ਸਕਦਾ, ਵੇਖਣ ਨੂੰ ਮਿਲ ਸਕਦਾ?
ਦੇਖੋ ਜੀ, ਜੇ ਸਰਕਾਰ ਦੇ ਸਾਰੇ ਅੱਜ ਪੂਰੇ ਇਕੱਲਾ ਪੰਜਾਬ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਮੈਸੇਜ ਚੱਲ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਬਹੁਤ ਵੱਡਾ ਧੱਕਾ ਜਿਹੜਾ ਕੀਤਾ ਜਾ ਰਿਹਾ। ਹੁਣ ਜੇ ਉਹਨਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਆ, ਉਹਨਾਂ ਦੇ ਮਾਤਾ ਜੀ ਆ, ਉਹਨਾਂ ਦਾ ਪੂਰਾ ਪਰਿਵਾਰ ਜੋ ਵੀ ਆਦੇਸ਼ ਦੇਵੇਗਾ, ਸਾਰੇ ਵੋਟਰ ਜਿੰਨੇ ਵੀ ਹਲਕਾ ਖਡੂਰ ਸਾਹਿਬ ਦੇ ਆ ਉਹਨਾਂ ਦੇ ਉੱਤੇ ਪਹਿਰਾ ਦਿੰਦੇ ਹੋਇਆ ਜੋ ਵੀ ਉਹਨਾਂ ਵੱਲੋਂ ਆਰਡਰ ਆਵੇਗਾ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ, ਫਿਰ ਉਹਨਾਂ ਦੇ ਆਰਡਰਾਂ ਤੇ ਜਿਹੜਾ ਵਾ ਚੱਲ ਕੇ ਉਹਨਾਂ ਦੇ ਜੋ ਵੀ ਉਹਨਾਂ ਦਾ ਇਸ਼ਾਰਾ ਹੋਊਗਾ ਉੱਤੇ ਕਾਰਜ ਕੀਤਾ ਜਾਊਗਾ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਕਿ ਇੱਕ ਹਿੰਦੂ ਵੀਰ, ਹਿੰਦੂ ਪਰਿਵਾਰ ਤੋਂ ਸਾਡੇ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਕਿ ਜਿਹੜਾ ਵੀਰਾਂ ਦਾ ਮੂੰਹ ਮਿੱਠਾ ਕਰਾ ਰਿਹਾ ਸੀ। ਤਾਂ ਸਵਾਲ ਜ਼ਰੂਰ ਕਰਨਾ ਚਾਹਾਂਗੇ ਕਿਉਂਕਿ ਤੁਹਾਡੇ ਬਹੁਤ ਸਾਰੇ ਜਿਹੜੇ ਵੀਰ ਜੀ ਸਾਥੀ ਸਨ ਜਾਂ ਹੋਰ ਸਨ, ਉਹਨਾਂ ਵੱਲੋਂ ਕਿਹਾ ਜਾਂਦਾ ਸੀ ਕਿ ਸਾਨੂੰ ਜਿਹੜਾ ਉਹ ਅੰਮ੍ਰਿਤਪਾਲ ਜੀ ਤੋਂ ਖਤਰਾ ਹੈ। ਤੁਹਾਨੂੰ ਕੋਈ ਖਤਰਾ ਹੈਗਾ ਜਥੇਦਾਰ ਅੰਮ੍ਰਿਤਪਾਲ?
ਨਹੀਂ ਜੀ, ਸਾਨੂੰ ਕੋਈ ਖਤਰਾ ਨਹੀਂ, ਹਿੰਦੂਆਂ ਨੂੰ ਕੋਈ ਖਤਰਾ ਨਹੀਂ ਆ। ਜੇ ਖਤਰਾ ਤੇ ਮੌਜੂਦਾ ਸਰਕਾਰਾਂ ਤੋਂ, ਠੀਕ ਹੈ ਜੀ। ਇਹ ਜਦੋਂ ਭਗਵੰਤ ਮਾਨ ਜੀ ਨੂੰ ਪਤਾ ਲੱਗਾ ਕਿ ਖਡੂਰ ਸਾਹਿਬ ਤੋਂ ਬਹੁਤ ਜ਼ਿਆਦਾ ਬਹੁਮਤ ਨਾਲ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਰਹੇ ਨੇ, ਇਹਨਾਂ ਨੇ ਲਿਖ ਕੇ ਦੇ ਦਿੱਤਾ ਵੀ 1 ਸਾਲ ਦੀ NSA ਹੋਰ ਵਧਾਈ ਜਾਵੇ ਅੰਮ੍ਰਿਤਪਾਲ ਦੀ। ਇਹ ਸਾਨੂੰ ਮੌਜੂਦਾ ਸਰਕਾਰ ਤੋਂ ਖਤਰਾ ਹੈ, ਜਿਹੜੀਆਂ ਕਿ ਸਾਨੂੰ ਡੀਮੋਟੀਵੇਟ ਕਰਦੀਆਂ ਨੇ। ਤੇ ਅਸੀਂ ਤਾਂ ਇਹੋ ਹੀ ਕਹਿੰਦੇ ਆ ਵੀ ਅੰਮ੍ਰਿਤਪਾਲ ਜੀ ਸਾਡੇ ਤਰਨਤਾਰਨ ਤੋਂ ਹੋਣ, ਕਿਉਂਕਿ ਭਗਵੰਤ ਮਾਨ ਉੱਥੇ ਬੈਠਾ ਹੈ ਚੰਡੀਗੜ੍ਹ ਦੇ ਵਿੱਚ, ਉਹਨੂੰ ਨਹੀਂ ਪਤਾ ਵੀ ਮਾਝੇ ਦੀ ਧਰਤੀ ਦੇ ਵਿੱਚ ਕਿੰਨਾ ਕੁ ਨਸ਼ਾ ਹੈ, ਕਿਉਂਕਿ ਹਰ ਹਰ ਦਿਨ ਪੁੱਤ ਮਰਦਾ ਹੈ।
ਹਰ ਦਿਨ ਕੋਈ ਨਾ ਕੋਈ ਪੁੱਤ ਮਰਦਾ। ਇਸ ਕਰਕੇ ਇਹ ਅਸੀਂ ਚਾਹੁੰਦੇ ਆ ਵੀ ਆਪਣਾ ਅੰਮ੍ਰਿਤਪਾਲ ਜੀ ਜਦੋਂ ਆਏ, ਜ਼ਮਾਨਤ ਤੇ ਆਉਣ ਤੇ ਆਪਣਾ ਕਾਰ ਵਿਹਾਰ ਕਰਨ ਖਡੂਰ ਸਾਹਿਬ ਹਲਕੇ ਵਿੱਚ ਆ ਕੇ।
ਬਹੁਤ ਬਹੁਤ ਧੰਨਵਾਦ ਜੀ। ਸੋ ਅੰਤ ਵਿੱਚ ਕੀ ਕਹਿਣਾ ਚਾਹੋਗੇ, ਸੰਗਤ ਨੂੰ ਕੀ ਅਪੀਲ ਰਹੇਗੀ?
ਦੇਖੋ, ਸੰਗਤ ਨੂੰ ਸਾਡੀ ਇਹ ਅਪੀਲ ਆ ਕਿ ਵੱਧ ਤੋਂ ਵੱਧ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹੋ, ਅਰਦਾਸਾਂ ਕਰੋ ਗੁਰੂ ਘਰ ਦੇ ਵਿੱਚ ਕਿ ਸਾਨੂੰ ਇੱਕ ਐਸਾ ਨੇਤਾ, ਇਮਾਨਦਾਰ ਨੇਤਾ, ਜਿਹੜਾ ਹਰ ਇੱਕ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦਾ, ਸਾਨੂੰ ਐਸਾ ਲੀਡਰ ਭਾਈ ਅੰਮ੍ਰਿਤਪਾਲ ਸਿੰਘ ਮਿਲਿਆ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਲੀਡਰ ਬਾਹਰ ਆ ਕੇ ਸਾਡੇ ਉਹ ਤਿੰਨ ਮੁੱਦੇ ਆ। ਪਹਿਲਾ ਮੁੱਦਾ ਵਾ ਸਾਡਾ ਨਸ਼ੇ ਦਾ, ਦੂਜਾ ਮੁੱਦਾ ਹੈ ਸਾਡਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੁਕੇ ਤੇ ਤੀਜਾ ਮੁੱਦਾ ਹੈ ਬੰਦੀ ਸਿੰਘਾਂ ਦੀ ਰਿਹਾਈ, ਔਰ ਤਿੰਨਾਂ ਮੁੱਦਿਆਂ ਦੇ ਉੱਤੇ ਕੰਮ ਕਰੇ। ਸੋ ਅਸੀਂ ਹਲਕਾ ਖਡੂਰ ਸਾਹਿਬ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਅਰਦਾਸਾਂ ਕਰੋ ਔਰ ਕਾਨੂੰਨੀ ਕਾਰਵਾਈ ਜਿਹੜੀ ਪਰਿਵਾਰ ਕਰ ਰਿਹਾ ਉਹ ਬੜੇ ਵਧੀਆ ਤਰੀਕੇ ਨਾਲ ਕਰੇ, ਤਾਂ ਜੋ ਸਾਨੂੰ ਬਹੁਤ ਜਲਦੀ ਸਾਡਾ ਮੌਜੂਦਾ ਐਮਪੀ ਜਿਹੜਾ ਧੰਨਵਾਦ ਦੌਰਾ ਜਿਹੜਾ ਕਰਨ ਆਵੇ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਇੱਕ ਜੈਕਾਰਾ ਜਿਹੜਾ ਹੈ ਉਹ ਤੁਸੀਂ ਲਾ ਸਕਦੇ ਹੋ।
ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸੋ ਇਹ ਸਨ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਕਿ ਮੈਂਬਰ ਆਫ Parliament ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਬਣ ਕੇ ਜਿਹੜੇ ਨੇ ਅੱਜ Parliament ਦੀਆਂ ਪੌੜੀਆਂ ਚੜ੍ਹੇ ਨੇ, ਪਰ ਉਹ ਕੁਝ ਸਮਾਂ ਹੀ ਪੌੜੀਆਂ ਚੜ੍ਹ ਕੇ ਫਿਰ ਜੇਲ੍ਹ ਦੇ ਵਿੱਚ ਵਾਪਸ ਆਏ ਨੇ, ਜਿਸ ਨੂੰ ਲੈ ਕੇ ਸਮਰਥਕਾਂ ਵਿੱਚ, ਸਮੁੱਚੀ ਕੌਮ ਦੇ ਵਿੱਚ ਜਿਹੜਾ ਹੈ ਉਹ ਕਿਤੇ ਨਾ ਕਿਤੇ ਇਹਨਾਂ ਸਰਕਾਰਾਂ ਪ੍ਰਤੀ ਰੋਸ ਹੈ। ਉਹ ਰੋਸ ਆਉਣ ਵਾਲੀਆਂ ਚੋਣਾਂ 'ਚ ਵੇਖਣ ਨੂੰ ਮਿਲ ਸਕਦਾ ਹੈ, ਇਹ ਵੱਡੇ ਸਵਾਲ ਰਹਿਣਗੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.